ਹਿਸਾਬ ਨਾਲ ਕਾਰੋਬਾਰ ਨਹੀਂ ਹੁੰਦਾ ਪਿਆ। ਇਹ ਨਵਾਂ ਨਵਾਂ ਕੰਮ ਖੋਲ੍ਹਿਆ, ਕੋਈ ਰੋਟੀ ਦੇ ਨਹੀਂ ਪੈਸੇ ਦਿੰਦਾ, ਕੋਈ ਚਾਹ ਦੇ ਨਹੀਂ ਪੈਸੇ ਦਿੰਦਾ ਪਿਆ, ਅੱਗੋਂ ਧਮਕੀਆਂ ਦਿੰਦੇ ਮੇਰੀ ਦੁਕਾਨ ਤੇ ਆਣ ਕੇ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ ਜੋ ਸਾਂਝੇ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਸਮਾਜ ਦੇ ਵਿੱਚ ਬਹੁਤ ਵੱਡਾ ਕੋਹੜ ਇਹ ਹੈ ਕਿ ਅਗਰ ਜਨਾਨੀ ਇਕੱਲੀ ਹੈ, ਕੰਮ ਕਰਨਾ ਚਾਹੁੰਦੀ ਹੈ, ਮਿਹਨਤ ਕਰਨੀ ਚਾਹੁੰਦੀ ਹੈ, ਤਾਂ ਲੋਕ ਉਸ ਨੂੰ ਵੀ ਮਿਹਨਤ ਕਰਨ ਨਹੀਂ ਦਿੰਦੇ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਟਿੱਚਰਬਾਜ਼ੀਆਂ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਕੰਮ ਨੇ, ਉਹ ਸਮਾਜ ਦੇ ਵਿੱਚ ਔਰਤਾਂ ਦੇ ਵਿਰੁੱਧ ਹੁੰਦੇ ਰਹਿੰਦੇ ਨੇ। ਇਹੀ ਸਾਡੇ ਸਮਾਜ ਦੀ ਤਰਾਸਦੀ ਹੈ ਕਿ ਇਹ ਔਰਤ ਕਦੇ ਵੀ ਇਕੱਲੀ ਬਾਹਰ ਨਿਕਲਦੀ ਨਹੀਂ ਅਤੇ ਆਪਣੇ ਆਪ ਨੂੰ ਸੇਫ ਵੀ ਨਹੀਂ ਸਮਝਦੀ। ਇਸੇ ਤਰ੍ਹਾਂ ਦੀ ਕਹਾਣੀ ਹੈ ਇਸ ਭੈਣ ਦੀ, ਜਿਹਨੇ ਵੀਹ ਹਜ਼ਾਰ ਰੁਪਈਆ ਕਰਜ਼ਾ ਲੈ ਕੇ ਇੱਕ ਚਾਹ ਦੀ ਅਤੇ ਪਰੌਂਠਿਆਂ ਦੀ ਰੇਹੜੀ ਲਗਾ ਲਈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਘਰ ਵਾਲੇ ਨੂੰ ਦੋ ਤੋਂ ਤਿੰਨ ਅਟੈਕ ਆ ਚੁੱਕੇ ਨੇ, ਜਿਹਦੇ ਕਰਕੇ ਉਹ ਕੰਮ ਕਰਨ ਤੋਂ ਅਸਮਰਥ ਨੇ। ਵੱਡਾ ਬੇਟਾ ਆਪਣਾ ਵੱਖਰੀ ਜਗ੍ਹਾ ਤੇ ਬਾਕੀ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਇੱਕ ਵੀਹ ਹਜ਼ਾਰ ਰੁਪਈਆ ਕਰਜ਼ਾ ਲੈ ਕੇ ਇਹ ਦੁਕਾਨ ਸ਼ੁਰੂ ਕੀਤੀ। ਇਹ ਦੁਕਾਨ ਸ਼ੁਰੂ ਕਰਨ ਦੇ ਨਾਲ ਘਰ ਦਾ ਖਰਚਾ ਤਾਂ ਮਾੜਾ ਮੋਟਾ ਚੱਲਦਾ ਹੀ ਹੈ, ਪਰ ਕਿਤੇ ਨਾ ਕਿਤੇ ਲੋਕ ਚਾਹ ਪੀ ਕੇ ਪੈਸੇ ਨਹੀਂ ਦਿੰਦੇ, ਪਰੌਂਠੇ ਖਾ ਕੇ ਪੈਸੇ ਨਹੀਂ ਦਿੰਦੇ ਅਤੇ ਅੱਗੋਂ ਧਮਕੀਆਂ ਵੀ ਦਿੰਦੇ ਨੇ। ਅਸੀਂ ਕੀ ਕਰੀਏ? ਕਈ ਵਾਰ ਜਿਹੜਾ ਆ ਮਨ ਬਹੁਤ ਖੱਟਾ ਹੁੰਦਾ ਆ, ਪਰ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਅਤੇ ਮਿਹਨਤ ਦੇ ਨਾਲ ਹੀ ਘਰ ਬਾਰ ਚੱਲਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਇੱਕ ਛੋਟੀ ਜਿਹੀ ਕਾਟ ਲਗਾ ਕੇ ਇਸ ਭੈਣ ਨੇ ਆਪਣਾ ਕਾਰੋਬਾਰ ਤਾਂ ਚਲਾ ਲਿਆ, ਪਰ ਲੋਕ ਉਹਦੇ ਕਾਰੋਬਾਰ ਦੇ ਵਿੱਚ ਵੀ ਜਿਹੜਾ ਆ ਵਿਘਨ ਬਣਦੇ ਨਜ਼ਰ ਆ ਰਹੇ ਨੇ। ਇਸੇ ਕਰਕੇ ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਜੋ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਉੱਤੇ ਰੇਹੜੀ ਦੇ ਉੱਤੇ ਜਿਹੜਾ ਆ ਲੋਕ ਆਉਣ ਅਤੇ ਉਹਨਾਂ ਦਾ ਕੰਮ ਕਾਰ ਜਿਹੜਾ ਆ ਵੱਧ ਸਕੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਭੈਣ ਦੀ ਮਿਹਨਤ ਜਾਰੀ ਹੈ, ਘਰ ਵਾਲਾ ਬਿਮਾਰ ਹੈ, ਪਰ ਆਪ ਮਿਹਨਤ ਕਰਨ ਤੋਂ ਨਹੀਂ ਡਰਦੀ। ਪਰ ਲੋਕ ਇਕੱਲੀ ਜਨਾਨੀ ਵੇਖ ਕੇ ਹੁਜਤਾਂ ਕਰਦੇ, ਨਾਲ ਦੀ ਨਾਲ ਪੈਸੇ ਵੀ ਦੇਣ ਤੋਂ ਜਿਹੜਾ ਕਤਰਾਉਂਦੇ ਨੇ। ਉਹਨਾਂ ਨੇ ਕਿਹਾ ਕਿ ਕਈ ਲੋਕ ਲਾਗੇ ਪਏ ਪੈਸੇ ਚੋਰੀ ਵੀ ਚੁੱਕ ਕੇ ਲੈ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਅਸੀਂ ਫੇਰ ਵੀ ਹਿੰਮਤ ਨਹੀਂ ਹਾਰਦੇ। ਭਾਵੇਂ ਮੈਂ ਇਕੱਲੀ ਹਾਂ, ਪਰ ਫੇਰ ਵੀ ਮਿਹਨਤ ਕਰਨੀ ਜਾਰੀ ਰੱਖੀ ਹੈ, ਕਿਉਂਕਿ ਪਰਮਾਤਮਾ ਸਾਡੀ ਜ਼ਰੂਰ ਕਿਤੇ ਨਾ ਕਿਤੇ ਸੁਣੇਗਾ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਤੇ। ਤੁਹਾਨੂੰ ਇਹ ਸਭ ਕਿਵੇਂ ਲੱਗਾ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਗੀਤਾ ਮੇਰਾ ਨਾਂ।
ਭੈਣ ਜੀ, ਕੀ ਕੰਮ ਕਰਦੇ ਤੁਸੀਂ?
ਇੱਥੇ ਚਾਹ ਦਾ ਕੰਮ ਖੋਲ੍ਹਿਆ ਵੀਰੇ ਆਪਾਂ।
ਨਾਲ ਕੀ ਕੀ ਵੇਚਦੇ?
ਨਾਲ ਆਪਾਂ ਚਾਹ ਪਰੌਂਠਾ, ਨਾਲ ਨਮਕੀਨ, ਬਿਸਕੁਟ ਸਭ ਕੁਝ ਰੱਖਿਆ ਵੇ।
ਕੀ ਲੋੜ ਪੈ ਗਈ ਦੁਕਾਨ ਲਾਉਣ ਦੀ?
ਘਰ ਦੀ ਮਜਬੂਰੀ ਕਰਕੇ ਵੀਰ ਜੀ।
ਕੀ ਮਜਬੂਰੀ?
ਘਰਦਿਆਂ ਨੂੰ ਅਟੈਕ ਹੋਏ ਹੋਏ ਨੇ ਦੋ, ਤੇ ਬ- ਕਿਰਾਏ ਤੇ ਰਹਿੰਦੇ ਆ। ਬੱਚੇ ਕੋਈ ਕਾਰੋਬਾਰ ਨਹੀਂ ਕਰਦੇ। ਵੱਡਾ ਬੇਟਾ ਵੱਖਰਾ ਏ ਤੇ ਉਹਨਾਂ ਦੀ ਢਾਈ ਸਾਲ ਦੀ ਬੇਟੀ, ਉਹ ਆਪਣਾ ਵੱਖ- ਵੱਖਰਾ ਰਹਿੰਦਾ ਪਿਆ। ਛੋਟਾ ਬੇਟਾ ਕੁਝ ਵੀ ਨਹੀਂ ਕਰਦਾ, ਉਹ ਘਰੇ ਵਿਹਲਾ ਰਹਿੰਦਾ।
ਕਿੱਦਾਂ ਗੁਜ਼ਾਰਾ ਫਿਰ ਚੱਲ ਜਾਂਦਾ ਇੱਥੇ ਗੁਜ਼ਾਰਾ?
ਵੀਰ ਜੀ, ਨਹੀਂ ਚੱਲਦਾ, ਹੁਣ ਕੀ ਕਰੀਏ? ਟਾਈਮ ਪਾਸ ਤੇ ਕਰਨਾ ਹੀ ਹੈ ਨਾ। ਡੇਢ ਦੋ ਸੌ ਰੁਪਇਆ ਬਣ ਜੇ, ਸੌ ਬਣ ਜੇ ਸਾਰੀ ਦਿਹਾੜੀ 'ਚ।
ਹਾਂਜੀ।
ਮਕਾਨ ਜਿੱਥੇ ਰਹਿੰਦੇ ਆਪਣੇ ਹੀ ਕਿਰਾਇਆ?
ਨਹੀਂ ਵੀਰ ਜੀ, ਆਪਾਂ ਕਿਰਾਏ ਤੇ ਚਾਰ ਹਜ਼ਾਰ ਰੁਪਇਆ ਕਿਰਾਇਆ ਦਿੰਦੇ ਆ, ਬਿੱਲ ਆ ਜਾਂਦਾ ਉਹ ਵੀ ਦੇਣਾ।
ਕਮਾਉਣ ਵਾਲਾ ਘਰ ਚ ਕੌਣ ਹੈ?
ਕੋਈ ਵੀ ਨਹੀਂ, ਇਕੱਲੀ ਮੈਂ ਵੀਰ ਜੀ।
ਚਲੋ ਕਿੱਦਾਂ ਗੁਜ਼ਾਰਾ ਕਰਦੇ?
ਇੰਝ ਹੀ ਟਾਈਮ ਪਾਸ ਕਰ ਲਈਦਾ ਵੇ, ਕਦੀ ਕਿਸੇ ਕੋ ਫੜ ਲਓ, ਭੈਣ ਭਰਾ ਕੋ ਚਾਰ ਪੰਜ ਸੌ ਫੜ ਲਈ ਦਵਾਈ ਜੋਗਾ, ਤੇ ਇੰਝ ਹੀ ਟਾਈਮ ਪਾਸ ਕਰ ਲਈਦਾ।
ਚਾਰ ਹਜ਼ਾਰ ਰੁਪਏ ਕਿਰਾਇਆ, ਰੋਟੀ ਚਲਾਉਣੀ, ਫਿਰ ਕਰਜ਼ਾ ਲਾਉਣਾ ਲੋਕਾਂ ਦਾ, ਕਿਸ ਤਰ੍ਹਾਂ ਲਾਉਂਦੇ ਫਿਰ?
ਹਾਂਜੀ, ਬੜੀ ਮੁਸ਼ਕਲ ਹੈ ਵੀਰ ਜੀ। ਕਈ ਮੌਕੇ ਦਿਲ ਕਰਦਾ ਕਿਤੇ ਚੱਲ ਜਾਵਾਂ ਕਿਸੇ ਪਾਸੇ, ਜਿਹੜੇ ਹਿਸਾਬ ਨਾਲ ਕਾਰੋਬਾਰ ਨਹੀਂ ਹੁੰਦਾ ਪਿਆ। ਇਹ ਨਵਾਂ ਨਵਾਂ ਕੰਮ ਖੋਲ੍ਹਿਆ, ਕੋਈ ਰੋਟੀ ਦੇ ਨਹੀਂ ਪੈਸੇ ਦਿੰਦਾ, ਕੋਈ ਚਾਹ ਦੇ ਨਹੀਂ ਪੈਸੇ ਦਿੰਦਾ ਪਿਆ, ਅੱਗੋਂ ਧਮਕੀਆਂ ਦਿੰਦੇ ਮੇਰੀ ਦੁਕਾਨ ਤੇ ਆਣ ਕੇ।
ਕਿੰਨੇ ਵਜੇ ਹੁੰਦੇ ਸਵੇਰ?
ਸਵੇਰ ਤੇ ਵੀਰ ਸਾਢੇ ਅੱਠ ਆ ਜਾਂਦੀ ਹਾਂ।
ਤੇ ਨਾਲ ਸਾਥ ਦੇਣ ਵਾਲਾ ਕੋਈ ਨਹੀਂ?
ਬੇਟਾ ਇਕੱਲਾ ਰੇਹੜੀ ਲਾ ਕੇ ਖਿਲਾਰ ਕੇ ਚਲੇ ਜਾਂਦਾ ਘਰੇ ਬਸ।
ਫਿਰ ਕਿੱਦਾਂ ਚੱਲਦਾ ਗੁਜ਼ਾਰਾ ਤੁਹਾਡਾ ਇਹ?
ਕੀ ਕਰੀਏ ਵੀਰ ਜੀ, ਹਿੰਮਤ ਨਹੀਂ ਹਾਰਦੀ, ਕਦੀ ਤੇ ਰੱਬ ਚਲਾਏਗਾ ਜੇ ਚੱਲਿਆ ਤੇ।
ਕਿ ਚਾਹ ਦਾ ਕੰਮ ਹੈ, ਪਰੌਂਠਿਆਂ ਦਾ ਕੰਮ ਹੈ, ਫਿਰ ਲੋਕਾਂ ਨੂੰ ਦੇਣ ਵੀ ਜਾਣਾ, ਫਿਰ ਜੇ ਦੇਣ ਲੱਗਿਆ ਕੋਈ ਤੁਹਾਡੇ ਆਉਂਦੀ ਨਹੀਂ ਤੰਗੀ ਤੁਹਾਨੂੰ ਕੋਈ?
ਹਾਂਜੀ ਹਾਂਜੀ, ਚਾਹ ਦੇਣ ਜਾਂਦੀ ਜਾਂ ਕੁਝ ਦੇਣ ਜਾਂਦੀ ਆ, ਹੁੰਦਿਆਂ ਨੂੰ ਲੜੀਆਂ ਲਾ ਕੇ ਲੈ ਜਾਂਦੇ, ਕਦੀ ਕੁਝ ਲਾ ਕੇ ਲੈ ਜਾਂਦੇ ਲੋਕੀ।
ਫਿਰ ਉਹ ਪੂਰੇ ਕਿੱਦਾਂ ਪੈਸੇ ਫਿਰ ਤੁਹਾਡੇ?
ਪੈਸੇ ਕਈ ਵਾਰੀ ਉਧਾਰ ਚੀਜ਼ ਲੈ ਦੀ ਹੈ ਤੇ ਉਹ ਵੀ ਅੱਧੀ ਨਹੀਂ ਰਹਿੰਦੀ, ਜੇ ਲੜੀਆਂ ਦੋ ਚੁੱਕ ਕੇ ਲੈ ਜਾਣਾ, ਉਹ ਵੀ ਮੈਨੂੰ ਹੀ ਪੈਸੇ ਪੈਂਦੇ ਨੇ।
ਬੜਾ ਔਖਾ ਵਾ ਇੱਕ ਲੇਡੀਜ਼ ਵਾਸਤੇ ਕੰਮ ਕਰਨਾ।
ਹਾਂਜੀ, ਬੜੀ ਮੁਸ਼ਕਲ ਹੁੰਦੀ ਹੈ ਦੁਕਾਨਦਾਰੀ ਚਲਾਣੀ, ਇੱਕ ਇੱਕ ਕੱਪ ਚਾਹ ਦੇਣ ਜਾਣਾ ਕਿ ਗਲਾਸੀ ਚੁੱਕਣ ਜਾਣੀ ਮਗਰੋਂ ਫਿਰ।
ਵਿਆਜੂ ਪੈਸੇ ਕਿਸ ਤਰ੍ਹਾਂ ਚੁੱਕੇ ਕਿੰਨੇ?
ਵੀਰ ਜੀ, ਵੀਹ ਹਜ਼ਾਰ ਰੁਪਏ ਚੱਕੇ ਮੈਂ ਵਿਆਜੂ ਪੈਸੇ।
ਚਲੋ ਵਾਪਸ ਵੀ ਕਰਨਾ, ਉਹ ਕਿਸ ਤਰ੍ਹਾਂ ਕਰਨਾ, ਇੱਥੋਂ ਤੇ ਹੋਣੇ ਨੇ।
ਨਹੀਂ ਹੁਣ ਬੜੀ ਮੁਸ਼ਕਲ ਹੈ ਮੈਨੂੰ ਕਿ ਮੈਂ ਕਿਵੇਂ ਚਲਾਣੇ ਨੇ। ਰਾਤ ਦੇ ਨੀਂਦ ਨਹੀਂ ਪੈਂਦੀ, ਕੰਮ ਚੱਲਦਾ ਨਹੀਂ ਪਿਆ, ਮਹੀਨਾ ਹੋ ਗਿਆ ਰੇਹੜੀ ਲਾਇਆ ਤੇ ਕੋਈ ਕੰਮ ਨਹੀਂ ਚੱਲਣ ਡਿਆ ਮੇਰਾ। ਹਾਂਜੀ,
ਫਿਰ ਗੁਜ਼ਾਰਾ ਕਿਸ ਤਰ੍ਹਾਂ ਕਰਨਾ ਤੁਸੀਂ ਵੀ ਆਪੀ?
ਗੁਜ਼ਾਰਾ ਵੀ ਮਾੜਾ ਮੋਟਾ ਹੀ ਹੁੰਦਾ ਪਿਆ ਹਜੇ।
ਬੱਚੇ ਵੀ ਨਹੀਂ ਸਾਥ ਦਿੰਦੇ, ਆਦਮੀ ਤੁਹਾਡਾ ਬਿਮਾਰ ਹੈ।
ਹਾਂਜੀ, ਕੋਈ ਨਹੀਂ। ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਨਹੀਂ ਮਿਹਨਤ ਕਰਦੇ?
ਵੀਰ ਜੀ, ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਆਪਣੇ ਹ- ਹੱਕ ਹਲਾਲ ਦੀ ਕਮਾਈ ਖਾਣੀ ਚਾਹੀਦੀ ਹੈ। ਇਹ ਨਹੀਂ ਕਿ ਹੱਥ ਪੈਰ ਰੱਬ ਨੇ ਦਿੱਤੇ ਕਿ ਆਪਾਂ ਵਿਹਲੇ ਰਹੀਏ ਜਾਂ ਕਿਸੇ ਦੇ ਆਸਰੇ ਰਹੀਏ। ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ, ਕੰਮ ਕੋਈ ਵੀ ਛੋਟਾ ਹੈ ਚਾਹੇ ਵੱਡਾ ਹੈ। ਮੈਂ ਜਨਾਨੀ ਹੋ ਕੇ ਇੱਕ ਦੁਕਾਨ ਰੋਡ ਤੇ ਰੇਹੜੀ ਲਾਈ ਹੈ ਤੇ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਕਿ ਮੈਂ ਰੇਹੜੀ ਲਾਈ। ਮੈਂ ਆਪਣੇ ਬੱਚਿਆਂ ਕਰਕੇ ਲਾਈ ਹੈ, ਆਪਣੇ ਘਰਦਿਆਂ ਕਰਕੇ ਲਾਈ, ਮਜਬੂਰੀ ਕਰਕੇ।
ਕਿਉਂਕਿ ਤੁਸੀਂ ਚਾਹਿਆ ਮੇਰੇ ਬੱਚੇ ਕੁਛ ਨਾ ਕੁਛ ਬਣ ਜਾਣ।
ਹਾਂਜੀ, ਤੇ ਮੇਰੇ ਬੱਚੇ ਨੂੰ ਕਿਹਾ ਹੀ ਪੜ੍ਹਾਇਆ ਲਿਖਾਇਆ, ਪਲੱਸ ਟੂ ਕਰਾਈ, ਅੱਗੋਂ ਮੇਰੇ ਕੋਲ ਨਹੀਂ ਪੜ੍ਹਾਏ ਗਏ ਘਰ ਦੀ ਗਰੀਬੀ ਕਰਕੇ, ਤੇ ਬੜੀ ਮੁਸ਼ਕਲ ਆਉਣ ਡਈ ਹੈ ਸਾਨੂੰ।
ਆਪ ਹੀ ਪੜ੍ਹੇ?
ਨਹੀਂ ਵੀਰ ਜੀ, ਮੈਂ ਨਹੀਂ ਪੜ੍ਹੀ।
ਰੇਹੜੀ ਤੋਂ ਪਹਿਲਾਂ ਕੀ ਕੰਮ ਕਰਦੇ?
ਵੀਰ ਜੀ, ਪਹਿਲਾਂ ਮੈਂ ਕਿਸੇ ਦੁਕਾਨ ਤੇ ਕੰਮ ਕਰਨੀ ਹੈ ਦੋ ਸੌ ਰੁਪਏ ਦਿਹਾੜੀ ਤੇ, ਤੇ ਮੇਰੇ ਕੋਲ ਕੰਮ ਨਹੀਂ ਹੁੰਦਾ ਕਿ ਮੈਂ ਆਪਰੇਸ਼ਨ ਕਰਾਇਆ ਹੋਇਆ ਤੇ ਮੈਨੂੰ ਮੁਸ਼ਕਲ ਹੁੰਦੀ ਹੈ। ਹਾਂਜੀ।